ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ। ਸਾਖੀ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਸੱਜਣ ਠੱਗ ਦੀ। ਇੱਕ ਵਾਰੀ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਇੱਕ ਤੁਲੰਬੇ ਪਿੰਡ ਵਿੱਚ ਪਹੁੰਚੇ, ਜਿਹੜਾ ਕਿ ਹੁਣ ਪਾਕਿਸਤਾਨ ਦੇ ਜ਼ਿਲ੍ਹੇ ਮੁਲਤਾਨ ਵਿੱਚ ਹੈ। ਉੱਥੇ ਇੱਕ ਸੱਜਣ ਨਾਮ ਦਾ ਠੱਗ ਰਹਿੰਦਾ ਸੀ। ਉਸ ਨੇ ਪਿੰਡ ਦੇ ਬਾਹਰਵਾਰ ਇੱਕ ਧਰਮਸ਼ਾਲਾ ਬਣਾਈ ਹੋਈ ਸੀ ਅਤੇ ਧਰਮਸ਼ਾਲਾ ਦੇ ਇੱਕ ਪਾਸੇ ਮੰਦਰ, ਦੂਸਰੇ ਪਾਸੇ ਮਸੀਤ ਬਣਾਈ ਹੋਈ ਸੀ, ਤਾਂ ਕਿ ਹਿੰਦੂ ਅਤੇ ਮੁਸਲਮਾਨ ਦੋਨੋਂ ਉਸ ਦੇ ਝਾਂਸੇ ਵਿੱਚ ਆ ਕੇ ਧਰਮਸ਼ਾਲਾ ਵਿੱਚ ਰਹਿ ਸਕਣ। ਸੱਜਣ ਠੱਗ ਹਮੇਸ਼ਾ ਹੀ ਸਾਧੂਆਂ ਫਕੀਰਾਂ ਵਾਲਾ ਪਹਿਰਾਵਾ ਪਹਿਨਦਾ ਸੀ, ਜਿਸ ਕਰਕੇ ਸਾਰੇ ਲੋਕ ਉਸ ਨੂੰ ਬੜਾ ਨੇਕ ਅਤੇ ਧਰਮੀ ਸਮਝਦੇ ਸਨ। ਇਸ ਲਈ ਆਉਂਦੇ ਜਾਂਦੇ ਰਾਹੀ ਯਾਤਰੀ ਰਾਤ ਬਰਾਤੇ ਆਰਾਮ ਕਰਨ ਲਈ ਉਸ ਦੀ ਸਰਾਂ ਵਿੱਚ ਰੁਕ ਜਾਂਦੇ। ਸੱਜਣ ਠੱਗ ਉਹਨਾਂ ਦੀ ਚੰਗੀ ਤਰ੍ਹਾਂ ਸੇਵਾ ਕਰਦਾ, ਚੰਗਾ ਭੋਜਨ ਖਾਣ ਨੂੰ ਦਿੰਦਾ ਅਤੇ ਆਰਾਮ ਕਰਨ ਲਈ ਮੰਜਾ ਬਿਸਤਰਾ ਦਿੰਦਾ। ਪਰ ਜਦੋਂ ਰਾਹੀ ਯਾਤਰੀ ਸੌਂ ਜਾਂਦੇ ਤਾਂ ਸੱਜਣ ਆਪਣੇ ਆਦਮੀਆਂ ਦੀ ਸਹਾਇਤਾ ਨਾਲ ਉਹਨਾਂ ਨੂੰ ਜਾਨੋਂ ਮਾਰ ਕੇ ਉਹਨਾਂ ਦਾ ਸਾਰਾ ਧਨ ਦੌਲਤ ਲੁੱਟ ਲੈਂਦਾ ਅਤੇ ਉਹਨਾਂ ਦੀ ਲਾਸ਼ ਨੂੰ ਸਰਾਂ ਵਿੱਚ ਹੀ ਬਣਾਏ ਖੂਹ ਵਿੱਚ ਸੁੱਟ ਦਿੰਦਾ। ਕਿਸੇ ਨੂੰ ਵੀ ਉਸ ਦੇ ਇਹਨਾਂ ਕੰਮਾਂ ਦਾ ਪਤਾ ਨਾ ਲੱਗਦਾ, ਸਗੋਂ ਲੋਕ ਉਸ ਨੂੰ ਧਰਮੀ ਅਤੇ ਪਰਉਪਕਾਰੀ ਸਮਝਦੇ। ਪਰ ਘਟ ਘਟ ਦੇ ਜਾਣਨਹਾਰ ਸ੍ਰੀ ਗੁਰੂ ਨਾਨਕ ਦੇਵ ਜੀ ਸੱਜਣ ਠੱਗ ਬਾਰੇ ਸਭ ਕੁਝ ਜਾਣਦੇ ਸਨ। ਇਸ ਲਈ ਗੁਰੂ ਜੀ ਲੋਕਾਂ ਦੀ ਜ਼ੁਲਮ ਤੋਂ ਰੱਖਿਆ ਕਰਨ ਲਈ ਉਸ ਦੀ ਧਰਮਸ਼ਾਲਾ ਵਿੱਚ ਗਏ। ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਨੂੰ ਵੇਖ ਕੇ ਸੱਜਣ ਠੱਗ ਬਹੁਤ ਖੁਸ਼ ਹੋਇਆ ਕਿ ਇਹ ਕੋਈ ਤਕੜਾ ਵਪਾਰੀ ਹੈ, ਇਹਨਾਂ ਕੋਲ ਚੰਗਾ ਧਨ ਸਮਾਨ ਹੋਵੇਗਾ। ਸੱਜਣ ਦੇ ਨੌਕਰਾਂ ਨੇ ਗੁਰੂ ਜੀ ਅਤੇ ਭਾਈ ਮਰਦਾਨੇ ਦੀ ਬੜੀ ਸੇਵਾ ਕੀਤੀ ਅਤੇ ਭੋਜਨ ਖਾਣ ਨੂੰ ਕਿਹਾ, ਪਰ ਗੁਰੂ ਜੀ ਨੇ ਭੋਜਨ ਛਕਣ ਦੀ ਬਜਾਏ ਭਾਈ ਮਰਦਾਨੇ ਜੀ ਨੂੰ ਕਿਹਾ, "ਮਰਦਾਨਿਆ, ਤਾਰ ਛੇੜ, ਗੁਰਬਾਣੀ ਆਈ ਏ" ਅਤੇ ਇਹ ਸ਼ਬਦ ਉਚਾਰਨ ਕੀਤਾ।
ਉੱਜਲ ਕੇਹਾ ਚਿਣਕਣਾ ਘੁੰਟ ਕਾਲੜੀ ਮਸ। ਧੋਤਿਆਂ ਜੂਠ ਨ ਉਤਰੇ ਜੇ ਸੋ ਧੋਵਾਂ ਤਿਸ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲੰਨ। ਜਿਥੇ ਲੇਖਾ ਮੰਗੀਏ ਤਿੱਥੇ ਖੜ੍ਹੇ ਦਿਸੰਨ। ਰਹਾਉ। ਕੋਠੇ ਮੰਡਪ ਮਾੜੀਆਂ ਪਾਸਹੁ ਚਿਤਵੀ ਆਹ। ਢੱਠਿਆਂ ਕੰਮ ਨ ਆਵਣੀ ਵਿੱਚੋਂ ਸੱਖਣੀ ਆਹ। ਬੱਗਾ ਬੱਗੇ ਕੱਪੜੇ ਤੀਰਥ ਮਝ ਵਸੰਨ। ਕੁੱਟ ਕੁੱਟ ਜੀਆਂ ਖਾਵਣੇ ਬੱਗੇ ਨਾ ਕਹੀਅੰਨ। ਸਿੰਮਲ ਰੁੱਖ ਸਰੀਰ ਮੈਂ ਮੈਜਲ ਦੇਖ ਭੁਲੰਨ। ਸੇ ਫਲ ਕੰਮ ਨ ਆਵਣੀ ਤੇ ਗੁਣ ਮੈਂ ਤਨ ਹੰਨ। ਅੰਧੁਲੇ ਭਾਰ ਉਠਾਇਆ ਡੂੰਗਰ ਵਾਟ ਬਹੁਤ। ਅੱਖੀਂ ਲੋੜੇ ਨਾ ਲਹਾਂ ਹਉ ਚੜ੍ਹ ਲੇਖਾ ਕਿੰਤ। ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿੰਤ। ਨਾਨਕ ਨਾਮ ਸਮਾਲ ਤੂੰ ਬੰਦਾ ਛੁਟਹਿ ਜਿਤ। ਜਦੋਂ ਗੁਰੂ ਜੀ ਨੇ ਇਸ ਸ਼ਬਦ ਦਾ ਉਚਾਰਨ ਕੀਤਾ ਤਾਂ ਸੱਜਣ ਦੇ ਸਾਰੇ ਪਾਪ ਉਸ ਦੇ ਸਾਹਮਣੇ ਆ ਗਏ, ਕਿਉਂਕਿ ਗੁਰੂ ਜੀ ਦੁਆਰਾ ਉਚਾਰਨ ਕੀਤੇ ਗਏ ਇਸ ਸ਼ਬਦ ਦਾ ਭਾਵ ਇਹ ਸੀ ਕਿ ਜੋ ਬੰਦਾ ਗੁਨਾਹ ਅਤੇ ਪਾਪ ਕਰਦਾ ਹੈ, ਉਹ ਘੋਰ ਨਰਕਾਂ ਵਿੱਚ ਪੈਂਦਾ ਹੈ ਤੇ ਜੇ ਉਹ ਗੁਨਾਹਾਂ ਤੋਂ ਤੋਬਾ ਕਰਕੇ ਸੱਚ ਦੇ ਮਾਰਗ 'ਤੇ ਚੱਲਦਾ ਹੈ ਤਾਂ ਉਹ ਪ੍ਰਭੂ ਦੇ ਦਰ 'ਤੇ ਪ੍ਰਵਾਨ ਹੁੰਦਾ ਹੈ ਅਤੇ ਆਤਮਿਕ ਰਸ ਤੇ ਆਨੰਦ ਮਾਣਦਾ ਹੈ। ਮਾਇਆ ਦੇ ਲਾਲਚ ਵਿੱਚ ਆ ਕੇ ਜੋ ਮਨੁੱਖ ਸੰਸਾਰੀ ਪਦਾਰਥ ਅਤੇ ਘਰ-ਬਾਰ ਲਈ ਪਾਪ ਕਮਾਉਂਦਾ ਹੈ, ਇਹ ਧਨ ਪਦਾਰਥ ਮਨੁੱਖ ਦੇ ਨਾਲ ਨਹੀਂ ਨਿਭਦੇ, ਪਰ ਉਸ ਦੇ ਕੀਤੇ ਗੁਨਾਹਾਂ ਦੀ ਸਜ਼ਾ ਉਸ ਨੂੰ ਰੱਬ ਦੀ ਦਰਗਾਹ ਵਿੱਚ ਜ਼ਰੂਰ ਮਿਲਦੀ ਹੈ। ਚਲਾਕੀਆਂ ਨਾਲ ਲੋਕਾਂ ਨੂੰ ਤਾਂ ਬੁੱਧੂ ਬਣਾਇਆ ਜਾ ਸਕਦਾ ਹੈ, ਪਰ ਰੱਬ ਨੂੰ ਧੋਖਾ ਨਹੀਂ ਦਿੱਤਾ ਜਾ ਸਕਦਾ। ਪਰਮਾਤਮਾ ਦੀ ਦਰਗਾਹ ਵਿੱਚ ਉਸੇ ਦੀ ਹੀ ਬੰਦ ਖਲਾਸੀ ਹੁੰਦੀ ਹੈ ਜੋ ਸੱਚੇ ਮਨ ਨਾਲ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ। ਇਹ ਸੁਣ ਕੇ ਸੱਜਣ ਨੂੰ ਇਹ ਸਪਸ਼ਟ ਹੋ ਗਿਆ ਕਿ ਇਹ ਕੋਈ ਰੱਬੀ ਅਵਤਾਰ ਹੈ ਤੇ ਮੇਰੇ ਸਾਰੇ ਗੁਨਾਹਾਂ ਨੂੰ ਜਾਣਦਾ ਹੈ। ਇਸ ਲਈ ਸੱਜਣ ਗੁਰੂ ਜੀ ਦੇ ਚਰਨੀਂ ਢਹਿ ਪਿਆ ਤੇ ਰੋ ਰੋ ਕੇ ਗੁਰੂ ਜੀ ਨੂੰ ਬੇਨਤੀ ਕਰਨ ਲੱਗਾ, ਹੇ ਮਹਾਰਾਜ ਜੀ, ਮੈਨੂੰ ਬਖਸ਼ ਲਓ। ਮੈਂ ਬਹੁਤ ਬੇਗੁਨਾਹਾਂ ਦਾ ਕਤਲ ਕੀਤਾ ਹੈ, ਬਹੁਤ ਪਾਪ ਕਮਾਏ ਹਨ। ਤੁਸੀਂ ਮੈਨੂੰ ਨਰਕਾਂ ਦੀ ਅੱਗ ਵਿੱਚ ਸੜਨ ਤੋਂ ਬਚਾ ਲਓ। ਗੁਰੂ ਜੀ ਨੇ ਉਸ ਨੂੰ ਫੜ ਕੇ ਉਠਾਇਆ ਅਤੇ ਪੁੱਛਣ ਲੱਗੇ ਕਿ ਤੇਰਾ ਨਾਮ ਕੀ ਹੈ? ਤਾਂ ਉਸਨੇ ਕਿਹਾ, ਜੀ ਮੇਰਾ ਨਾਮ ਸੱਜਣ ਹੈ। ਤਾਂ ਗੁਰੂ ਜੀ ਮੁਸਕਰਾ ਕੇ ਬੋਲੇ, ਪਰ ਤੇਰੇ ਕੰਮ ਤਾਂ ਸੱਜਣਾਂ ਵਾਲੇ ਨਹੀਂ।
ਅੱਜ ਤੂੰ ਸੱਜਣ ਬਣ, ਸੱਜਣਾਂ ਵਾਲੇ ਕੰਮ ਕਰਨੇ ਸ਼ੁਰੂ ਕਰ। ਇਹ ਕੁਕਰਮ ਕਰਨੇ ਛੱਡ ਦੇ ਅਤੇ ਸੱਚੇ ਮਨ ਨਾਲ ਪ੍ਰਭੂ ਦੀ ਭਗਤੀ ਕਰ। ਆਏ ਗਏ ਯਾਤਰੀਆਂ ਦੀ ਸੇਵਾ ਕਰਿਆ ਕਰ। ਜੋ ਵੀ ਧਨ ਦੌਲਤ ਤੂੰ ਠੱਗੀ ਮਾਰ ਕੇ ਇਕੱਠੀ ਕੀਤੀ ਹੈ, ਉਸ ਨੂੰ ਗਰੀਬਾਂ ਵਿੱਚ ਵੰਡ। ਸੱਜਣ ਨੇ ਗੁਰੂ ਜੀ ਦੇ ਬਚਨ ਮੰਨ ਕੇ ਪਾਪਾਂ ਨਾਲ ਇਕੱਠਾ ਕੀਤਾ ਧਨ ਗਰੀਬਾਂ ਵਿੱਚ ਵੰਡ ਦਿੱਤਾ ਅਤੇ ਅੱਗੇ ਤੋਂ ਸੱਜਣ ਨੇ ਯਾਤਰੀਆਂ ਦੀ ਸੇਵਾ ਪ੍ਰੇਮ ਤੇ ਸ਼ਰਧਾ ਨਾਲ ਕਰਨੀ ਸ਼ੁਰੂ ਕਰ ਦਿੱਤੀ। ਗੁਰੂ ਜੀ ਦੀ ਆਗਿਆ ਅਨੁਸਾਰ ਤੁਲੰਬੀ ਪਿੰਡ ਵਿੱਚ ਪਹਿਲੀ ਧਰਮਸ਼ਾਲਾ ਬਣੀ, ਜਿਸ ਦੇ ਪਹਿਲੇ ਪ੍ਰਚਾਰਕ ਭਾਈ ਸੱਜਣ ਸਿੰਘ ਬਣੇ। ਵਾਹਿਗੁਰੂ ਜੀ ਕਾ।